ਰੂਸ ਵੱਲੋਂ Ukraine ਤੇ ਕੀਤੇ ਜਾ ਰਹੇ ਹਮਲਿਆਂ ਕਾਰਨ ਹਜ਼ਾਰਾਂ ਭਾਰਤੀ ਵਿਦਿਆਰਥੀ ਉੱਥੇ ਫਸ ਗਏ ਨੇ, ਜਿਨ੍ਹਾਂ ਵਿੱਚ tarn taran ਜ਼ਿਲ੍ਹੇ ਦੇ ਪਿੰਡ ਸਰਹਾਲੀ ਕਲਾਂ ਦਦੇਹਰ ਸਾਹਿਬ ਨਾਲ ਸੰਬੰਧਿਤ ਦੋ ਵਿਦਿਆਰਥੀ ਵੀ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਮਾਪਿਆਂ ਵਿੱਚ ਭਾਰੀ ਚਿੰਤਾ ਬਣੀ ਹੋਈ ਹੈ। ਉਹਨਾਂ ਨੇ ਜਿੱਥੇ ਸਰਕਾਰ ਨੂੰ ਮਦਦ ਦੀ ਅਪੀਲ ਕੀਤੀ ਹੈ, ਉੱਥੇ ਹੀ ਮੰਗ ਵੀ ਕੀਤੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਕਿਸੇ ਵੀ ਤਰੀਕੇ ਨਾਲ ਵਾਪਸ ਲਿਆਂਦਾ ਜਾਵੇ। ਪ੍ਰਾਪਤ ਜਾਣਕਾਰੀ ਅਨੁਸਾਰ ਸਰਹਾਲੀ ਕਲਾਂ ਦੇ ਨਾਲ ਲੱਗਦੇ ਪਿੰਡ ਦਦੇਹਰ ਸਾਹਿਬ ਤੋਂ ਦੋ ਵਿਦਿਆਰਥੀ Ukraine ਵਿੱਚ ਮੈਡੀਕਲ ਦੀ ਪੜ੍ਹਾਈ ਕਰਨ ਵਾਸਤੇ ਗਏ ਸਨ। ਹਰਸਿਮਰਤ ਕੌਰ ਪੁੱਤਰੀ ਹਰਮੀਤ ਸਿੰਘ ਕੀਵ ਮੈਡੀਕਲ ਯੂਨੀਵਰਸਿਟੀ ਵਿੱਚ ਐਮ ਬੀ ਬੀ ਐਸ ਦੇ ਅਖੀਰਲੇ ਸਾਲ ਦੀ ਪੜ੍ਹਾਈ ਕਰ ਰਹੀ ਸੀ, ਜਦਕਿ ਤਰਨਦੀਪ ਸਿੰਘ ਪੁੱਤਰ ਵਿਗਿਆਨ ਸਿੰਘ ਅਜੇ ਵੀਹ ਫਰਵਰੀ ਨੂੰ ਹੀ ਮੈਡੀਕਲ ਦੀ ਪੜ੍ਹਾਈ ਵਾਸਤੇ Ukraine ਪਹੁੰਚਿਆ। ਇਹਨਾਂ ਬੱਚਿਆਂ ਦੇ ਪਰਿਵਾਰਾਂ ਨੇ ਸਰਕਾਰ ਵੱਲੋਂ ਜਾਰੀ ਕੀਤੇ ਐਮਬੈਸੀ ਹੈਲਪਲਾਈਨ ਨੰਬਰਾਂ ਦੇ ਮਦਦ ਲਈ ਜਾਰੀ ਕੀਤੇ ਨੰਬਰ ਤੇ ਵੀ ਵਿਦਿਆਰਥੀਆਂ ਦਾ ਵੇਰਵਾ ਦੱਸਦਿਆਂ ਉਹਨਾਂ ਦੀ ਵਾਪਸੀ ਕਰਾਉਣ ਵਾਸਤੇ ਅਪੀਲ ਕੀਤੀ ਹੈ। ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਫੋਨ ਤੇ ਗੱਲਬਾਤ ਦੌਰਾਨ ਸੰਬੰਧਿਤ ਸ਼ਹਿਰ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਹੋਣ ਦੀ ਗੱਲ ਕਰਦੇ ਨੇ। ਇਸ ਤੋਂ ਇਲਾਵਾ ਕਈ ਵਿਦਿਆਰਥੀ ਤਾਂ ਨੇੜਲੇ ਦੇਸ਼ਾਂ ਨੂੰ ਵੀ ਕੂਚ ਕਰ ਗਏ ਨੇ, ਪਰ ਇਹ ਤਿੰਨੇ ਬੱਚੇ Ukraine ਦੇ ਕੀਵ ਸ਼ਹਿਰ ਵਿੱਚ ਭਾਰਤੀ ਐਮਬੈਸੀ ਵੱਲੋਂ ਮਦਦ ਦੀ ਉਡੀਕ ਵਿੱਚ ਬੈਠੇ ਨੇ।
ਮਤਲਬ ਹਾਲਾਤ ਤੇ ਖਰਾਬ ਹੀ ਨੇ, ਪਰ ਅੱਜ ਦੀ ਜਿਹੜੀ ਨਿਊਜ਼ ਆਈ ਆ ਨਾ,
ਵੀਡੀਓ ਵੀਡੀਓ ਬਣਾ ਲੱਗ
ਉਹਦੇ ਅਕੋਰਡਿੰਗ ਜਿਹੜਾ ਸਾਡਾ ਪ੍ਰੈਜ਼ੀਡੈਂਟ ਹੈ Ukraine ਦਾ ਜ਼ੈਲੈਂਸਕੀ, ਉਹ ਕਹਿ ਰਿਹਾ ਹੈ ਕਿ ਕੀਵ ਸਿਟੀ ਨੂੰ ਸ਼ਾਮ ਤੱਕ rassia ਪੂਰਾ ਇਨਵੇਡ ਕਰੇਗੀ।
ਹੂੰ।
ਜਿੱਥੇ ਮੈਂ ਬੈਠਾ ਨਾ ਕੀਵ ਸਿਟੀ ਦੇ ਵਿੱਚ, ਉਹਨੂੰ ਪੂਰੇ ਨੂੰ ਇਨਵੇਡ ਕਰੇਗੀ ਤੇ ਅਟੈਕ ਕਰੇਗੀ ਪੂਰੀ ਸਿਟੀ ਦੇ ਉੱਤੇ, ਕਿਉਂਕਿ ਇਹ ਸਰੈਂਡਰ ਨਹੀਂ ਨਾ ਕਰ ਰਹੀ, Ukraine ਆਰਮੀ ਸਰੈਂਡਰ ਨਹੀਂ ਕਰ ਰਹੀ।
ਓਕੇ ਓਕੇ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਸੋ ਸਾਡੀ ਵੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਸ਼ਾਮ ਤੱਕ ਜਾਂ ਉਸ ਤੋਂ ਪਹਿਲਾਂ ਜਿੱਦਾਂ ਵੀ ਹੋ ਸਕਿਆ ਕਿ ਸਿਟੀ ਨੂੰ ਲੀਵ ਕਰ ਦਈਏ।
ਹੂੰ ਹੂੰ।
ਤੇ ਵੈਸੇ ਜਿਵੇਂ ਬੈਠੇ ਹੁੰਦੇ ਆ, ਸਾਇਰਨਸ, ਬੰਬਾਰਡਮੈਂਟਸ ਦੀ ਆਵਾਜ਼ ਆਉਂਦੀ ਰਹਿੰਦੀ ਆ, ਅਸੀਂ ਥੱਲੇ ਚਲ ਜਾਂਦੇ ਆ ਬੰਕਰਸ ਵਗੈਰਾ ਦੇ ਵਿੱਚ।
ਹੂੰ ਹੂੰ। ਹੂੰ ਹੂੰ।
ਤੇ ਪਰ ਗਵਰਨਮੈਂਟ ਕੁਝ ਨਹੀਂ ਕਰ ਰਹੀ। ਅਹ ਅਸੀਂ ਤੇ ਇਹੋ ਹੀ ਆ ਕਿ ਸਾਨੂੰ ਸਰਕਾਰ ਕੱਢੇ ਇੱਥੋਂ, ਪਰ ਅਹ ਸਾਡੀ ਜਿਹੜੀ ਐਮਬੈਸੀ, ਇੰਡੀਅਨ ਐਮਬੈਸੀ, ਸਾਨੂੰ ਕੋਈ ਵੀ ਨਵਾਂ ਮਤਲਬ ਜਾਰੀ ਨਹੀਂ ਕਰਨ ਡਈ ਸੰਦੇਸ਼ ਕਿ ਕਿੱਦਾਂ ਜਾਓ ਬਾਹਰ, ਕੀ ਕਰੋ, ਕੁਝ ਸਲਾਹ ਨਹੀਂ ਦਿੰਦੇ ਤੇ ਸਾਨੂੰ ਇੰਨਾ ਕਹਿ ਜਾ ਰਿਹਾ ਕਿ ਆਪਣੇ ਰਿਸਕ ਤੇ ਜਾਣਾ ਤੇ ਜਾਓ।
ਹੂੰ ਹੂੰ। ਹੂੰ ਹੂੰ। ਅੱਛਾ, ਆਪਣੇ ਰਿਸਕ ਤੇ ਜਾਓ ਜਿੱਥੇ ਜਾਣਾ ਹੈ।
ਹਾਂਜੀ।
ਕੋਈ ਗੱਲ ਨਹੀਂ, ਹੌਸਲਾ ਰੱਖਣਾ ਆ।
ਹਮ,
ਤੇ ਆਪਦੇ ਰਿਸਕ ਤੇ ਨਹੀਂ ਪੁੱਤ ਨਿਕਲਣਾ ਛੇਤੀ ਕੀਤਾ ਹੈ।
ਹਾਂਜੀ, ਕੋਈ ਗੱਲ ਨਹੀਂ।
ਹਾਂ।
ਹਾਂ।
ਉਹ।
ਠੀਕ ਹੈ ਜੀ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਵਿਗਿਆਨ ਸਿੰਘ ਹੈ ਜੀ।
ਅਹ ਕਿਹੜਾ ਪਿੰਡ ਬਾਬਾ ਜੀ?
ਸਰਹਾਲੀ ਕਲਾਂ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
Tarn Taran ਜੀ।
ਬਾਬਾ ਜੀ, ਬਾਹਰ ਜਿਹੜੇ ਯੂਕਰੇਨ ਦੇ ਯੂਕਰੇਨ ਦੇ ਵਿੱਚ ਗਏ ਨੇ, ਕੀ ਲੱਗਦੇ ਆ ਤੇ?
ਰੇਡੀਓ
ਉਹ ਮੇਰਾ ਬੇਟਾ ਜੀ।
ਅੱਛਾ ਜੀ, ਤੇ ਕਿਸ ਮਕਸਦ ਵਾਸਤੇ ਗਏ ਸੀ?
ਉਹ ਐਮ ਬੀ ਬੀ ਐਸ ਕਰਨ ਵਾਸਤੇ ਗਿਆ ਜੀ।
ਗੱਲਬਾਤ ਹੋ ਰਹੀ ਹੈ ਬਾਹਰ ਕੋਈ ਉਹਨਾਂ ਨਾਲ?
ਗੱਲਬਾਤ ਤੇ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਹਾਲਾਤ ਹਲੂਤ ਦੱਸਦੇ ਨੇ ਉਧਰ ਦੇ?
ਹਾਲਾਤ ਤੇ ਉਹ ਕਹਿੰਦੇ ਵੀ ਮਾੜੇ ਹੀ ਆ, ਬੈਂਕਾਂ 'ਚ ਬੈਠੇ ਨੇ ਦੜ ਕੇ, ਕੁਝ ਖਾਣ ਪੀਣ ਨੂੰ ਕੋਲ ਨਹੀਂ ਹੈਗਾ ਤੇ ਥੱਲੇ ਦੜੇ ਬੈਠੇ ਆ।
ਥੱਲੇ ਕਰੋ।
ਤੇ ਅਸੀਂ ਤੇ ਸਰਕਾਰ ਨੂੰ ਇਹੋ ਅਪੀਲ ਕਰਦੇ ਵੀ ਸਰਕਾਰ ਉਹਨਾਂ ਨੂੰ ਸਹੀ ਸਲਾਮਤ, ਸਾਡੀਆਂ ਜਥੇਬੰਦੀਆਂ, ਧਾਰਮਿਕ ਹੋਰ ਸੁਸਾਇਟੀਆਂ ਜਿੰਨੀਆਂ ਵੀ ਆ, ਸਰਕਾਰ 'ਤੇ ਦਬਾਅ ਬਣਾਉਣ ਤੇ ਉਹਨਾਂ ਨੂੰ ਸਾਡੇ ਬੱਚਿਆਂ ਨੂੰ ਹਿੰਦੁਸਤਾਨ ਵਾਪਸ ਸਹੀ ਸਲਾਮਤ ਲਿਆਂਦਾ ਜਾਵੇ।
ਕਦੋਂ ਗਿਆ ਸੀ ਬੇਟਾ ਤੁਹਾਡਾ?
ਉਹ ਜੀ ਇੱਕੀ ਤਰੀਕ ਨੂੰ ਗਿਆ ਜੀ।
ਕਿਸ ਕੰਮ ਵਾਸਤੇ ਗਏ ਸੀ?
ਉਹ ਪੜ੍ਹਨ ਵਾਸਤੇ ਗਿਆ ਜੀ।
ਕਿਸ ਚੀਜ਼ ਦੀ ਪੜ੍ਹਾਈ ਕਰਨ ਗਏ?
ਉਹਨੇ ਐਮ ਬੀ ਬੀ ਐਸ ਕਰਨੀ ਜੀ।
ਤੇ ਗੱਲਬਾਤ ਹੁੰਦੀ ਉਧਰ, ਕੀ ਹਾਲਾਤ ਬਾਰੇ ਦੱਸਦੇ?
ਗੱਲਬਾਤ ਤੇ ਹੁੰਦੀ ਹੈ ਜੀ, ਪਰ ਹਾਲਾਤ ਹੁਣ ਦੱਸਦੇ ਮਾੜੇ ਹੀ ਆ ਜੀ, ਬੈਂਕਾਂ 'ਚ ਬੈਠੇ ਆ ਜੀ, ਉਹ ਰਾਸ਼ਨ ਪਾਣੀ ਦੀ ਕਮੀ ਆ ਜੀ। ਕੱਲ੍ਹ ਤੇ ਕਹਿੰਦੇ ਪਾਣੀ ਹੈ ਨਹੀਂ ਕੋਲ। ਤੇ ਇੱਕੋ ਬੇਟਾ ਜੀ।
ਕਿੰਨੇ ਬੇਟੇ ਤੁਹਾਡੇ? ਉਹ ਹੀ ਬਾਹਰ ਗਿਆ ਜੀ?
ਉਹ ਬਾਹਰ ਗਿਆ।
ਹੋਰ ਕਿੰਨੇ ਬੇਟੇ ਆ?
ਬੇਟਾ ਕੋਈ ਨਹੀਂ ਹੈਗਾ ਜੀ, ਬੇਟੀਆਂ ਤਿੰਨ।
ਬੇਟੀਆਂ। ਅੱਛਾ ਜੀ। ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ ਜੀ?
ਅਸੀਂ ਭਾਰਤ ਸਰਕਾਰ ਤੋਂ ਮੰਗ ਇਹੋ ਕਰਦੇ ਹਾਂ ਜੀ ਉਹਨਾਂ ਨੂੰ ਸਹੀ ਸਲਾਮਤ ਵਾਪਸ ਲਿਆਂਦਾ ਜਾਵੇ ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਸਾਡੇ ਬੱਚਿਆਂ ਨੂੰ ਵਾਪਸ ਪਹੁੰਚਾਵੇ। ਤਾਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਰੂਸ ਤੇ Ukraine ਆਪਸ ਵਿੱਚ ਟਿਕ ਕੇ ਬੈਠ ਜਾਣ ਤੇ ਸਾਡੇ ਬੱਚੇ ਵੀ ਸਹੀ ਸਲਾਮਤ ਰਹਿਣ। ਇਹੋ ਹੀ ਕਿਰਪਾ ਕਰਕੇ ਸਾਡੇ ਬੱਚਿਆਂ ਨੂੰ ਵਾਪਸ ਲਿਆਂਦਾ ਜਾਵੇ ਤੇ ਜੰਗ ਬੰਦ ਕੀਤੀ ਜਾਵੇ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਪਵਨਦੀਪ ਕੌਰ।
ਕਿਹੜਾ ਪਿੰਡ ਤੁਹਾਡਾ ਜੀ?
ਸਰਹਾਲੀ ਕਲਾਂ ਜੀ।
ਅਹ ਭੈਣ ਜੀ, ਜਿਹੜੇ ਬਾਹਰ ਗਏ ਨੇ ਬ੍ਰਦਰ, ਕੀ ਲੱਗਦੇ ਤੁਹਾਡੇ?
ਉਹ ਮੇਰੇ ਬ੍ਰਦਰ ਨੇ ਛੋਟੇ, ਸਾਡੇ ਤਿੰਨ ਭੈਣਾਂ ਦਾ ਇੱਕ ਹੀ ਬ੍ਰਦਰ ਹੈ।
ਕੀ ਨਾਮ ਹੈ?
ਤਰਨਦੀਪ ਸਿੰਘ।
ਤੇ
ਉਹ ਐਮ ਬੀ ਬੀ ਐਸ ਦੀ ਸਟੱਡੀ ਕਰਨ ਵਾਸਤੇ Ukraine ਗਿਆ ਹੋਇਆ ਹੈ ਔਰ ਉੱਥੇ ਬਹੁਤ ਪੈਨਿਕ ਮਾਹੌਲ ਹੈ। ਸਾਡੀ ਗੱਲਬਾਤ ਹੋ ਰਹੀ ਹੈ, ਬਟ ਸਟਿਲ ਉਹ ਬਹੁਤ ਪੈਨਿਕ ਆ। ਅਸੀਂ ਉਹ ਸਾਨੂੰ ਹੌਸਲਾ ਦਿੰਦਾ, ਅਸੀਂ ਉਹਨੂੰ ਦਿੰਦੇ ਆ, ਬਟ ਸੱਚਾਈ ਸਭ ਨੂੰ ਪਤਾ ਹੈ, ਬੱਚੇ ਉੱਥੇ ਬਹੁਤ ਸਰਵਾਈਵ ਕਰ ਰਹੇ ਨੇ। ਅਸੀਂ ਸਰਕਾਰ ਕੋਲੋਂ ਇਹ ਅਪੀਲ ਕਰ ਰਹੇ ਹਾਂ ਕਿ ਬੱਚੇ ਸਾਡੇ, ਹਰ ਹਰ ਘਰ ਦਾ ਬੱਚਾ ਵਾਪਿਸ ਆਵੇ ਔਰ ਅਸੀਂ ਇਹੀ ਰਿਕੁਐਸਟ ਹੈ ਸਾਡੀ ਸਰਕਾਰਾਂ ਦੇ ਕੋਲੋਂ ਕਿ ਸਾਡੀ ਜੋ ਮੰਗਾਂ ਨੇ, ਸਾਡੇ ਜੋ ਪਰਿਵਾਰ ਅਪੀਲ ਕਰ ਰਹੇ ਤੁਹਾਡੇ, ਉਹ ਸਾਡੀਆਂ ਸੁਣੀਆਂ ਜਾਣ ਔਰ ਸਾਡੇ ਬੱਚੇ ਸਾਡੇ ਕੋਲ ਵਾਪਿਸ ਆਉਣ ਸਹੀ ਸਲਾਮਤ, ਕਿਉਂਕਿ ਉੱਥੇ ਬੱਚਿਆਂ ਨੂੰ ਬਹੁਤ ਕੁਝ ਸਰਵਾਈਵ ਕਰਨਾ ਪੈ ਰਿਹਾ। ਉਹਨਾਂ ਕੋਲ ਖਾਣ ਵਾਸਤੇ ਕੁਝ ਨਹੀਂ ਹੈ, ਪਾਣੀ ਪੀਣ ਲਈ ਨਹੀਂ ਹੈ, ਉਹਨਾਂ ਦੇ ਵਾਟਰ ਸਪਲਾਈਜ਼ ਬੰਦ ਕਰ ਦਿੱਤੀਆਂ ਗਈਆਂ ਨੇ ਔਰ ਸਾਡੇ ਬੱਚੇ ਸਰਵਾਈਵ ਕਰ ਰਹੇ ਆ। ਪਲੀਜ਼ ਸਾਡੀਆਂ ਇਹ ਅਪੀਲਾਂ ਨੇ ਕਿ ਜਲਦੀ ਤੋਂ ਜਲਦੀ ਹੱਲ ਕੱਢ ਕੇ ਸਾਡੇ ਬੱਚਿਆਂ ਨੂੰ ਵਾਪਿਸ ਭੇਜਿਆ ਜਾਵੇ ਸਾਡੇ ਕੋਲ।
ਤੁਸੀਂ ਕਿਤੇ ਇਹ ਇਹ ਹੈਲਪਲਾਈਨ ਨੰਬਰ ਤੇ ਜਾਂ ਸਰਕਾਰ?
ਜੀ, ਅਸੀਂ ਸਾਰੇ ਹੈਲਪਲਾਈਨ ਨੰਬਰ ਜਿੰਨੇ ਉਹਨਾਂ ਨੇ ਇਸ਼ੂ ਕੀਤੇ ਹੋਏ, ਅਸੀਂ ਸਾਰੇ ਹੈਲਪਲਾਈਨ ਨੰਬਰਸ ਤੇ ਕਾਲ ਕਰ ਚੁੱਕੇ ਹਾਂ। ਸਾਰਿਆਂ ਨੂੰ ਅਸੀਂ ਆਪਣੇ ਬੱਚੇ ਦੀ ਆਇਡੈਂਟੀ ਕਰ ਆਇਡੈਂਟੀਫਾਈ ਕਰ ਚੁੱਕੇ ਹਾਂ, ਆਪਣੇ ਬੱਚੇ ਦੀ ਸਭ ਨੂੰ ਦਿੱਤੀ ਹੋਈ ਹੈ। ਸਾਨੂੰ ਇਹ ਆ ਕਿ ਉਹ ਵਿਸ਼ਵਾਸ ਤਾਂ ਦਵਾ ਰਹੇ ਆ, ਬਟ ਸਾਨੂੰ ਹੌਸਲਾ ਪਰਿਵਾਰਾਂ ਨੂੰ ਅਜੇ ਨਹੀਂ ਮਿਲ ਰਿਹਾ, ਕਿਉਂਕਿ ਸਾਡਾ ਬੱਚਾ ਉੱਥੇ ਹੈ। ਸਾਨੂੰ ਅ, ਇਹੀ ਰਿਕੁਐਸਟ ਹੈ ਕਿ ਸਾਡੇ ਬੱਚੇ ਨੂੰ ਉੱਥੋਂ ਭੇਜਿਆ ਜਾਵੇ ਵਾਪਸ।
ਹਾਂਜੀ।
ਸਮਰੀਤ,
ਹਾਂਜੀ।
ਕੀ ਹੁਣ ਤੁਹਾਡੇ ਹਾਲਾਤ ਆ, ਕੀ ਚੱਲ ਰਿਹਾ ਇੱਥੇ, ਕਿੱਥੇ ਬੈਠੀਆਂ ਜੀ ਤੁਸੀਂ?
ਅਸੀਂ ਪਹਿਲਾਂ ਤਾਂ ਆਪਣੀਆਂ ਜਿਹੜੀਆਂ ਬਿਲਡਿੰਗ ਸੀਗੀਆਂ, ਫਲੈਟਸ 'ਚ ਰਹਿੰਦੇ ਸੀਗੇ, ਉੱਥੇ ਸੀ।
ਹਾਂ।
ਪਰ ਉੱਥੇ ਸਾਨੂੰ ਰਿਸਕ ਲੱਗਾ ਕਿ ਲੋਕਲ ਬੰਦੇ ਵੀ ਹੈਗੇ ਆ ਤੇ ਉਹਨਾਂ ਨੇ ਲੋਕਲ ਨੂੰ ਜਾਣਾ ਚਾਹੀਦਾ ਤੇ ਸਾਨੂੰ ਰਿਸਕ ਲੱਗ ਰਿਹਾ। ਤਾਂ ਅਸੀਂ ਉਹਦਾ ਕਰਕੇ ਹੋਸਟਲ ਦੇ ਵਿੱਚ ਮੂਵ ਹੋ ਗਏ ਹਾਂ, ਜਿੱਥੇ ਅ, ਸਾਰੇ ਇੰਡੀਅਨਸ ਹੈਗੇ ਆ।
ਅੱਛਾ।
ਤੇ ਉੱਥੇ ਅਸੀਂ ਸ਼ਾਮ ਨੂੰ ਬੇਸਮੈਂਟ ਦੇ ਵਿੱਚ ਚੱਲ ਜਾਈਦਾ, ਕਿਉਂਕਿ ਸਾਰੀ ਰਾਤ ਫਾਇਰਿੰਗ, ਸਾਰੀ ਰਾਤ ਬੋਮਸ ਵਗੈਰਾ ਡਿੱਗਦੇ ਰਹਿੰਦੇ ਆ। ਤੇ ਉਹਦਾ ਕਰਕੇ ਸਵੇਰੇ ਤਿੰਨ ਚਾਰ ਵਜੇ ਤੋਂ ਮੇਨ ਅਟੈਕ ਸ਼ੁਰੂ ਹੁੰਦਾ ਆ।
ਅੱਛਾ। ਅੱਛਾ।
ਤੇ ਜਿਵੇਂ ਸਾਨੂੰ ਮੈਸੇਜਸ ਆਉਂਦੇ ਰਹਿੰਦੇ ਫਰੈਂਡਸ ਦੇ ਕਿ ਮੇਰੀ ਬਿਲਡਿੰਗ ਦੇ ਲਾਗੇ ਕੀ ਆ, ਮੇਰੇ ਦੇ ਲਾਗੇ ਕੀ ਆ, ਤੇ ਮਾਹੌਲ ਸਾਰਾ ਬਹੁਤ ਹੀ ਸ਼ਾਂਤ ਹੋ ਜਾਂਦਾ।
ਹਾਂ। ਤੇ ਹੁਣ ਕਿਸ ਤਰ੍ਹਾਂ ਤੁਹਾਨੂੰ ਇੱਥੋਂ ਨਿਕਲਣ ਦਾ ਕੋਈ ਅਰੇਂਜਮੈਂਟ ਹੈਗਾ ਵਾ ਕਿ ਕਿਸ ਤਰ੍ਹਾਂ ਵਾ, ਕੀ ਪੋਜੀਸ਼ਨ ਹੈ?
ਹਾਂਜੀ। ਨਿਕਲਣ ਦਾ ਅਸੀਂ ਗਵਰਨਮੈਂਟ ਤਾਂ ਹਜੇ ਕੁਛ ਵੀ ਨਹੀਂ ਕਰ ਸਕਦੀ ਮੇਰੇ ਖਿਆਲ ਨਾਲ, ਕਿਉਂਕਿ ਉਹ ਉਦੋਂ ਹੀ ਕਰਨਗੇ ਜਦੋਂ ਰਸਤੇ ਸੇਫ ਹੋਣਗੇ ਅੱਗੇ। ਤੇ ਜੇ ਤੁਸੀਂ ਆਪਣੇ ਪਰਸਨਲ ਰਿਸਕ ਤੇ ਨਿਕਲਣਾ ਚਾਹੁੰਦੇ ਜੇ ਤਾਂ ਨਿਕਲ ਜਾਓ, ਜਿਵੇਂ ਟ੍ਰੇਨਸ ਜਾ ਰਹੀਆਂ ਹਰ ਇੱਕ ਘੰਟੇ ਬਾਅਦ।
ਅੱਛਾ। ਅੱਛਾ, ਗੌਰਮੈਂਟ ਨੇ ਆਖਿਆ ਤੁਹਾਨੂੰ, ਇਹਨਾਂ ਨੇ, ਅੰਬੈਸੀ ਵਾਲਿਆਂ ਨੇ?
ਤੇ ਹਾਂ ਹਾਂਜੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਨਿਕਲਣਾ, ਮਤਲਬ ਨਿਕਲੋ, ਬਟ ਬੱਚੇ ਆਪਣੇ ਪਰਸਨਲ ਰਿਸਕ ਤੇ ਨਿਕਲ ਰਹੇ ਆ। ਕਾਫੀ ਬੱਚੇ ਜਿਹੜੇ ਨਿਕਲ ਗਏ ਆ ਤੇ ਉਹ ਬਾਰਡਰ ਤੇ ਪਹੁੰਚ ਗਏ ਆ।
ਠੀਕ ਹੈ, ਠੀਕ ਹੈ, ਚਲੋ।
ਹਾਂਜੀ।
ਕੀ ਨਾ ਬਾਈ ਤੁਹਾਡਾ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਜਿਹੜੀ ਬੇਟੀ Ukraine ਦੇ ਵਿੱਚ ਤੁਹਾਡੀ ਗਈ ਹੋਈ ਹੈ, ਇਹ ਕਦੋਂ ਤੋਂ ਪੜ੍ਹਾਈ ਕਰ ਰਹੀ ਉਦੋਂ ਦੀ ਤੇ ਕਦੋਂ ਦੀ ਉੱਥੇ ਗਈ ਹੋਈ ਹੈ?
ਇਹ ਜੀ ਸਾਢੇ ਪੰਜ ਸਾਲ ਹੋ ਗਏ ਜੀ ਇਹਨਾਂ ਨੂੰ ਗਈ ਨੂੰ ਉੱਥੇ। ਐਤਕੀ ਫਾਈਨਲ ਈਅਰ ਆ ਅਤੇ ਐਤਕੀ ਇਹਨਾਂ ਜੁਲਾਈ 'ਚ ਇਹਨਾਂ ਨੇ ਪੇਪਰ ਦੇ ਕੇ ਵਾਪਸ ਆ ਜਾਣਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੱਥੇ ਇਹ ਮਾਹੌਲ ਬਣਿਆ ਤੇ ਹੁਣ ਬੇਟੀ ਦਾ ਕੀ ਹਾਲ ਹੈ ਉੱਥੇ ਜੀ?
ਸਾਨੂੰ ਜੀ ਬੇਟੀ ਨੇ ਫੋਨ ਲਾਇਆ ਜੀ ਕਿ ਸਾਡੀਆਂ ਟਿਕਟਾਂ ਕਰਾਓ, ਇੱਥੇ ਹਾਲਾਤ ਖਰਾਬ ਹੋ ਰਹੇ ਆ। ਅਤੇ ਅਸੀਂ ਫਿਰ ਉਹਨਾਂ ਦੀਆਂ ਟਿਕਟਾਂ ਵੀ ਕਰਾਈਆਂ, ਪਰ ਉਹ ਟਿਕਟਾਂ ਕੈਂਸਲ ਹੋ ਗਈਆਂ। ਉਦੋਂ ਵਾਪਸੀ ਨਹੀਂ ਕੋਈ ਇਹਨੂੰ, ਜਦੋਂ ਏਅਰਪੋਰਟ 'ਤੇ ਗਈਆਂ ਉਹਨਾਂ ਨੇ ਵਾਪਸ ਕਰਤਾ ਉੱਥੋਂ ਜੀ। ਅਤੇ ਸਾਨੂੰ ਆਂਦੀਆਂ ਜੀ ਹਾਲਾਤ ਬਹੁਤ ਖਰਾਬ ਆ, ਫਿਰ ਉਹ ਵਾਪਸ ਚਲੇ ਗਈਆਂ ਆਪਦੇ ਹੋਸਟਲ ਦੇ ਵਿੱਚ। ਫਿਰ ਉਹ ਬੰਕਰਾਂ 'ਚ ਰਾਤ ਨੂੰ ਜਿਹੜਾ ਵਾ ਉਹ ਰਹਿ ਕੇ ਗੁਜ਼ਾਰਾ ਕਰਨ ਡਈਆਂ ਵਾ ਅਤੇ ਰਾਸ਼ਨ ਪਾਣੀ ਉਹਨਾਂ ਤੋਂ ਜਿਹੜਾ ਉਹ ਵੀ ਬਹੁਤ ਘੱਟ ਆ। ਅਤੇ ਉਹਨਾਂ ਨੂੰ ਮਤਲਬ ਕੱਢਣ ਦਾ ਉਪਰਾਲਾ ਕੀਤਾ ਜਾਵੇ। ਅਸੀਂ ਸੈਂਟਰ ਗੌਰਮੈਂਟ ਨੂੰ ਅਪੀਲ ਕਰਦੇ ਹਾਂ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਉੱਥੋਂ, ਜਿੰਨੇ ਵੀ ਉਹਨਾਂ ਦੇ ਨਾਲ ਬੱਚੇ ਆ ਟੋਟਲ india ਦੇ, ਅਤੇ ਉਹਨਾਂ ਨੂੰ ਕੱਢ ਕੇ ਇੱਥੇ ਵਾਪਸ ਲਿਆਂਦਾ ਜਾਵੇ।
ਘਰ ਪਹੁੰਚਾਇਆ ਜਾਵੇ ਸਹੀ ਸਲਾਮਤ।
ਤੁਹਾਡੀ ਕਦੋਂ ਦੀ ਗੱਲ ਹੋਈ ਹੈ ਬੇਟੀ ਨਾਲ?
ਬੇਟੀ ਨਾਲ ਸਾਡੀ ਰਾਤ ਗੱਲ ਹੋਈ ਸੀ ਜੀ ਅਤੇ ਰਾਤ ਉਹਨੇ ਦੱਸਿਆ ਸੀ ਕਿ ਮਤਲਬ ਅਸੀਂ ਸੌ ਬੱਚਾ ਹੋਸਟਲ 'ਚ ਆ ਹੁਣ ਅਤੇ ਹੋਸਟਲ 'ਚ ਅਸੀਂ ਰਹਿ ਰਹੇ, ਸਾਨੂੰ ਉੱਥੋਂ ਜਾਣ ਦੀ ਕੋਈ ਕਨਵੈਂਸ ਨਹੀਂ ਮਿਲ ਰਹੀ। ਜਦੋਂ ਬਾਰਡਰਾਂ 'ਤੇ ਗੌਰਮੈਂਟ ਨੇ ਆਖਿਆ ਕਿ ਦੂਸਰੇ ਦੇਸ਼ਾਂ ਦੇ ਬਾਰਡਰਾਂ 'ਤੇ ਆਓ, ਅਤੇ ਉਹਦੇ ਵਾਸਤੇ ਕੋਈ ਕਨਵੈਂਸ ਨਹੀਂ ਮਿਲ ਰਹੀ। ਅੱਜ ਸਵੇਰੇ ਵੀ ਗੱਲ ਹੋਈ ਆ, ਆਂਦੇ ਵੀ ਅਸੀਂ ਅਰੇਂਜ ਕਰਦੇ ਹਾਂ। ਗੌਰਮੈਂਟ ਨੂੰ ਕੋਈ ਅਰੇਂਜ ਕਰਨੀ ਚਾਹੀਦੀ ਹੈ ਕਿ ਉੱਥੋਂ ਯੂਨੀਵਰਸਿਟੀਆਂ ਤੋਂ ਕੱਢਣ ਦਾ ਕੋਈ ਉਪਰਾਲਾ ਕੀਤਾ ਜਾਵੇ, ਉੱਥੋਂ ਬਾਰਡਰ ਤੱਕ ਖੜ੍ਹਨ ਦਾ।
ਜਿਸ ਤਰੀਕੇ ਨਾਲ ਇਹਨਾਂ ਦੋਨਾਂ ਦੇਸ਼ਾਂ ਦੀ ਆਪਸ ਵਿੱਚ ਲੜਾਈ ਲੱਗ ਚੁੱਕੀ ਹੈ, ਤਾਂ ਇਹਨਾਂ ਦੋਨਾਂ ਦੇਸ਼ ਦਾ ਲੋਕਾਂ ਨੂੰ ਕੀ ਅਪੀਲ, ਦੇਸ਼ ਨਾਲ ਜਿਹੜੇ ਹੈ ਪ੍ਰਧਾਨ ਮੰਤਰੀ ਨੇ, ਇਹਨਾਂ ਨੂੰ ਕੀ ਅਪੀਲ ਕਰ?
ਅਸੀਂ ਤਾਂ ਅਪੀਲ ਕਰਦੇ ਹਾਂ ਜੀ ਕਿ ਜੰਗ 'ਚ ਕੋਈ ਫਾਇਦਾ ਨਹੀਂ ਹੈਗਾ, ਜੰਗ ਨਹੀਂ ਹੋਣੀ ਚਾਹੀਦੀ। ਇਹਨਾਂ ਬੱਚਿਆਂ ਦਾ ਅਤੇ ਉੱਥੋਂ ਦੇ ਲੋਕਾਂ ਦਾ ਵੀ ਭਵਿੱਖ ਆ ਖਤਰੇ 'ਚ ਹੈ ਜੀ, ਅਤੇ ਇਹ ਨਹੀਂ ਕੁਝ ਵੀ ਕੁਝ ਨਹੀਂ ਹੋਣਾ ਚਾਹੀਦਾ ਜੀ।
ਤੁਹਾਡਾ ਕਿੰਨਾ ਖਰਚਾ ਹੁਣ ਤੱਕ ਜਿਹੜਾ ਪੜ੍ਹਾਈ ਤੇ ਆ ਚੁੱਕਾ ਹੈ ਤੇ ਹੁਣ ਲਾਸਟ ਸੀ ਤੁਸੀਂ ਜਿਵੇਂ ਕਹਿਣ ਦੇ ਜੇ?
ਪੜ੍ਹਾਈ 'ਤੇ ਜੀ ਸਾਲ ਦਾ ਛੇ ਸੱਤ ਲੱਖ ਰੁਪਈਆ ਖਰਚਾ ਆ ਜਾਂਦਾ ਜੀ।
ਕਿੰਨਾ ਚਿਰ ਹੋ ਗਿਆ ਗਏ ਨੂੰ ਉੱਥੇ?
ਇਹਨਾਂ ਨੂੰ ਸਾਢੇ ਪੰਜ ਸਾਲ ਹੋ ਗਏ ਜੀ, ਐਤਕੀ ਫਾਈਨਲ ਈਅਰ ਆ ਜੀ।
ਅੱਛਾ। ਅੱਛਾ, ਤੇ ਹੁਣ ਜਾ ਕੇ ਇਹ ਲੜਾਈ ਲੱਗ ਗਈ।
ਹਾਂ, ਹੁਣ ਲੜਾਈ ਲੱਗ ਗਈ ਜੀ।
ਤੇ ਹੁਣ ਕੀ ਮੰਗ ਕਰਦੇ ਦੇਸ਼ ਵਾਸੀਆਂ ਤੋਂ, ਭਾਰਤ ਸਰਕਾਰ ਤੋਂ?
ਅਸੀਂ ਭਾਰਤ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਜੀ ਕਿ ਸਾਡੇ ਬੱਚੇ ਜਿਹੜੇ ਆ ਉਹ ਸਹੀ ਸਲਾਮਤ ਪਹੁੰਚਾਏ ਜਾਣ ਘਰਾਂ ਦੇ ਵਿੱਚ। ਉੱਥੋਂ ਮੇਨ ਅਤੇ ਉੱਥੋਂ ਯੂਨੀਵਰਸਿਟੀ ਦੇ ਵਿੱਚੋਂ ਕੱਢ ਕੇ ਜਿੱਥੇ ਇਹਨਾਂ ਦਾ ਅਰੇਂਜਮੈਂਟ ਆ ਫਲਾਈਟਾਂ ਦਾ, ਉੱਥੋਂ ਤੱਕ ਪਹੁੰਚਾਉਣ ਦਾ ਇਹ ਬੰਦੋਬਸਤ ਕਰਨ ਸਾਰੇ ਬੱਚਿਆਂ ਵਾਸਤੇ।
ਹਾਂ ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਪਰਮਜੀਤ ਕੌਰ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਸਰਹਾਲੀ ਕਲਾਂ।
ਤੇ ਭੈਣ ਜੀ, ਜਿਹੜੇ ਬੇਟੀ ਤੁਹਾਡੀ ਬਾਹਰ ਗਈ, ਉਹਨਾਂ ਦਾ ਕੀ ਨਾਂ?
ਹਰਸਿਮਰਤ ਕੌਰ।
ਕਿਹੜੇ ਦੇਸ਼ ਗਏ ਨੇ?
Ukraine.
ਅ, ਜੋ ਹਾਲਾਤ ਉੱਥੇ ਬਣੇ ਪਏ ਨੇ ਇਸ ਟਾਈਮ, ਜੰਗ ਲੱਗੀ ਹੋਈ ਹੈ ਰੂਸ ਤੇ Ukraine ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ? ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ?
ਭਾਰਤ ਸਰਕਾਰ ਤੋਂ ਸਾਡੀ ਇਹੀ ਮੰਗ ਆ ਕਿ ਸਾਡੇ ਬੱਚੇ ਜਿਹੜੇ ਆ ਸਹੀ ਸਲਾਮਤ ਸਾਨੂੰ ਵਾਪਸ ਭੇਜੇ ਜਾਣ।
ਕਿੰਨੇ ਸਮੇਂ ਤੋਂ ਗਈ ਤੁਹਾਡੀ ਬੇਟੀ?
ਸਾਢੇ ਪੰਜ ਸਾਲ ਹੋ ਗਏ।
ਕੀ ਕ- ਇਹ ਕੀ ਕਿਹੜੀ ਪੜ੍ਹਾਈ ਕਰਨ ਗਏ ਉੱਥੇ?
ਐਮ ਬੀ ਬੀ ਐਸ ਕਰਦੀ ਪਈ ਹੈ।
ਇਸ ਟਾਈਮ ਤੇ ਬੇਟੀ ਨਾਲ ਗੱਲ ਕੋਈ ਹੋ ਰਹੀ ਉੱਥੇ?
ਹਾਂਜੀ।
ਕੀ ਹਾਲਾਤ ਦੱਸਦੇ ਪਏ ਨੇ ਬਾਹਰ ਦੇ ਉੱਥੇ ਇਹਦੇ?
ਬਹੁਤ ਚਿੰਤਾਜਨਕ ਹਾਲਾਤ ਦੱਸ ਰਹੀ ਹੈ ਕਿ ਮਤਲਬ ਚਲੋ ਕਹਿੰਦੀ ਕਿ ਟਾਈਮ ਪਾਸ ਹੋ ਰਿਹਾ ਵਧੀਆ ਤੇ ਸੌ ਡੇਢ ਸੌ ਬੱਚਾ ਵਾ ਕਹਿੰਦੀ। ਪਹਿਲਾਂ ਤਾਂ ਬੈਂਕਰਾਂ 'ਚ ਹੀ ਰਹੇ ਦੋ ਤਿੰਨ ਦਿਨ ਤੇ ਹੁਣ ਹੋਸਟਲ 'ਚ ਗਏ ਆ।
ਅੱਛਾ ਜੀ।
ਕੋਈ ਵੀਡੀਓ ਹੈ ਤੁਹਾਡੇ ਕੋਲ ਉਹਨਾਂ ਦੀ?
ਹਾਂਜੀ, ਹੈ ਜੀ।
ਦਿਖਾ ਸਕਦੇ ਜੀ?
ਹਾਂਜੀ, ਦਿਖਾ ਸਕਦੇ।
ਦਿਖਾਇਓ।
ਆਹ ਵੀਡੀਓ ਉਹਨਾਂ ਦੀ ਆਈ ਹੈ ਤੇ ਇਸ ਤਰ੍ਹਾਂ ਬੱਚੇ ਰਹਿ ਰਹੇ ਆ, ਉਹਨਾਂ ਕੋਲ ਬੈਠਣ ਵਾਸਤੇ ਹੀ ਬਿਲਕੁਲ ਸਪੇਸ ਆਈ ਨਹੀਂ ਗੀ।
ਤੁਹਾਡੀ ਬੇਟੀ ਨਾਲ ਗੱਲ ਹੋਈ ਤੇ ਰੋਟੀ ਪਾਣੀ ਦਾ ਉੱਥੇ ਹੁਣ ਕਿਸ ਤਰ੍ਹਾਂ ਇਹਨਾਂ ਦਾ ਗੁਜ਼ਾਰਾ?
ਰੋਟੀ ਪਾਣੀ ਦਾ ਉਹਨਾਂ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਥੋੜ੍ਹਾ ਭਲਾ ਹੀ ਆ ਬਿਲਕੁਲ।
ਅੱਛਾ, ਤੇ ਇਸ ਸੰਬੰਧੀ ਤੁਸੀਂ ਹੈਲਪਲਾਈਨ ਨੰਬਰ ਕਿਸ ਤੇ ਜਾਂ ਕਿਸੇ ਭਾਰਤ ਸਰਕਾਰ ਨੂੰ ਤੁਸੀਂ ਕਾਲ ਕੀਤੀ?
ਹਾਂਜੀ।
ਕੀ ਉਧਰੋਂ ਰਿਸਪਾਂਸ ਤੁਹਾਨੂੰ ਉੱਥੋਂ ਮਿਲਿਆ?
ਰਿਸਪੌਂਸ ਇਹੀ ਮਿਲ ਰਿਹਾ ਕਿ ਕਰਾਂਗੇ ਅਰੇਂਜ ਤੇ ਅਜੇ ਹੋ ਨਹੀਂ ਰਿਹਾ ਕੁਛ ਵੀ।
ਤੇ ਜਿਵੇਂ ਉਧਰ ਬਾਹਰ ਉਹਨਾਂ ਆਖਿਆ ਕਿ ਆਹ ਬਾਰਡਰ ਕ੍ਰਾਸ ਕਰਕੇ ਇੱਧਰ ਆ ਜਾਓ ਤੇ ਇੱਧਰੋਂ ਤੁਹਾਡੀਆਂ ਫਲਾਈਟਾਂ ਅਸੀਂ ਇੱਧਰੋਂ ਘੱਲਾਂਗੇ, ਤੇ ਕੀ ਬੇਟੀ ਉਧਰਲੇ ਬੰਨੇ ਜਾ ਚੁੱਕੀ ਹੈ ਬਾਰਡਰ ਦੇ ਲਾਗੇ?
ਹਾਂਜੀ। ਨਹੀਂ ਜੀ, ਅਜੇ ਨਹੀਂ, ਕੋਈ ਅਰੇਂਜ ਨਹੀਂ ਹੋ ਰਿਹਾ ਉਹਨਾਂ ਦਾ ਬਾਹਰ ਨਿਕਲਣ ਦਾ ਯੂਨੀਵਰਸਿਟੀ ਤੋਂ।
ਕੀ ਮੰਗ ਕਰਦੇ ਤੁਸੀਂ ਭਾਰਤ ਸਰਕਾਰ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਜਿੰਨੇ ਵੀ ਉੱਥੇ ਫਸੇ ਆ ਭਾਰਤੀ ਬੱਚੇ, ਸਾਰਿਆਂ ਨੂੰ ਸਹੀ ਸਲਾਮਤ ਆਪਣੇ ਮਾਂ ਪਿਓ ਕੋਲ ਪਹੁੰਚਾਇਆ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਕੀਰਤ ਸਿੰਘ।
ਕਿਹੜਾ ਪਿੰਡ ਵੀਰੇ?
ਮੇਰਾ ਸਰਹਾਲੀ ਦਾ।
ਵੀਰੇ, ਜਿਹੜੇ ukraine ਦੇ ਵਿੱਚ ਗਏ ਨੇ, ਕੌਣ ਨੇ ਤੇ ਕੀ ਲੱਗਦੇ ਤੁਹਾਡੇ?
ਮੇਰੀ ਸਿਸਟਰ ਹੈ ਹਰਸਿਮਰੀਤ ਕੌਰ।
ਕੀ ਨਾਮ ਕੀ ਉਹਨਾਂ ਦਾ? ਜੋ ਹਾਲਾਤ ਨੇ, ਕੋਈ ਸਿਸਟਰ ਨਾਲ ਗੱਲ ਹੋ ਰਹੀ ਉੱਧਰ?
ਹਾਂਜੀ, ਹੋ ਰਹੀ ਹੈ।
ਕੀ ਪੋਜੀਸ਼ਨ ਉੱਧਰ ਦੀ, ਕੀ ਹਾਲਾਤ ਦੱਸ ਰਹੇ ਨੇ ਉੱਧਰ?
ਪੋਜੀਸ਼ਨ ਜੀ ਕੋਈ ਬਹੁਤੀ ਵਧੀਆ ਨਹੀਂ ਉੱਥੇ ਇਸ ਟਾਈਮ।
ਤੇ ਖਾਣ ਪੀਣ ਦਾ ਕੋਈ ਪ੍ਰਬੰਧ ਹੋਇਆ ਹੋਵੇ, ਕੋਈ ਸਰਕਾਰ ਦੀ ਮਾਲੀ ਮਦਦ ਪਹੁੰਚੀ ਉੱਧਰ ਹਜੇ ਤੱਕ?
ਸ਼ੈਲਟਰ ਅਤੇ ਫੂਡ ਉਹਨਾਂ ਤੋਂ ਮਤਲਬ ਘੱਟ ਹੀ ਆ ਉੱਥੇ, ਬਹੁਤ ਜ਼ਿਆਦਾ ਜਾਣੇ ਆ ਇਸ ਟਾਈਮ ਜਿਹੜੇ ਉੱਥੇ ਰਹਿ ਰਹੇ ਆ ਅਤੇ ਫੂਡ ਬਹੁਤ ਘੱਟ ਆ ਉੱਥੇ।
ਤੇ
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਸਾਰੇ ਜਿਹੜੇ ਭਾਰਤੀ ਸਟੂਡੈਂਟ ਵਾ ਉਹਨਾਂ ਨੂੰ ਜਿਹੜੀ ਸੈਂਟਰਲ ਗੌਰਮੈਂਟ ਆ ਉਹ ਪ੍ਰੋਪਰ ਤਰੀਕੇ ਨਾਲ ਇੱਥੇ ਲੈ ਕੇ ਆਵੇ।
Tarn Taran ਤੋਂ ਬਲਜੀਤ ਸਿੰਘ ਦੀ ਰਿਪੋਰਟ।